ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਬੱਚੇ ਤੋਂ ਬਿਨਾਂ ਹੀ ਤੁਹਾਨੂੰ ਦਿਖਾਵਾਂਗੇ, ਨੋਰਮਲ ਰੇਟ 'ਚ ਹੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਹੈ ਬਾਬਾ ਜੀ।
ਤੇ ਚਲੋ ਨਾਮ ਦੱਸ ਦਿਓ ਕਰੀ ਆਪਣਾ
ਨਾ ਸ਼ੌਂਕੀ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਬੋਲ ਦਿਓ ਕਰੇ।
ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਠੀਕ ਹੈ।
ਹਾਂਜੀ।
ਤੇ ਗਾਵਾਂ ਦੇ ਤੁਸੀਂ ਕਹਿੰਦੇ ਸੀ ਤਿੰਨ ਆ, ਇੱਕ?
ਗਾਵਾਂ ਤਿੰਨ ਜੇ ਤੇ ਇੱਕ ਵੇਗੀ ਜੇ, ਇੱਥੇ ਪਿੰਡ ਦਾ ਹੀ ਬੰਦਾ ਸੀ, ਉਹ ਲੈ ਗਿਆ ਜੀ।
ਅੱਛਾ, ਇੱਕ।
ਸੱਜਰ ਹੀ ਵਛੀ ਚੌਦਾਂ ਪੰਦਰਾਂ ਕਿਲੋ ਵਾਲੀ।
ਅੱਛਾ, ਤੇ ਹੁਣ ਦੋ ਬੱਚੇ ਤੋਂ ਬਿਨਾਂ ਹੀ ਰਹਿ ਗਏ ਹਨਾ?
ਹਾਂਜੀ। ਦੋ ਬੱਚੇ ਤੋਂ ਬਿਨਾਂ ਰਹਿ ਗਏ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਇੱਥੋਂ ਹੀ ਆਪਾਂ ਕਰਨੀ। ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ, ਥਣਾਂ ਦਾ ਸਾਈਜ਼ ਆਪਾਂ ਦੇਖ ਸਕਦੇ ਚੰਗਾ। ਤੇ ਹੈਗੀਆਂ ਦੋਵੇਂ ਕ੍ਰੋਸ 'ਚ ਆ, ਗਰਮੀਆਂ 'ਚ ਚੋਣ ਵਾਲੀਆਂ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਦੁੱਧ ਹਰਪ੍ਰੀਤ ਜੀ ਇਹਦੇ ਕੋਲ ਹੈਗਾ ਜੀ ਨੌ ਕਿਲੋ, ਗਾਰੰਟੀ ਅੱਠ ਕਿਲੋ ਦੀ ਹੋਊਗੀ ਪੱਕਾ, ਜਿਹੜਾ ਲੀਟਰ ਮਾਰ ਕੇ ਅੱਠ ਕਿਲੋ ਪੱਕਾ ਲੀਟਰ ਵਾਲਾ।
ਅੱਛਾ ਅੱਛਾ, ਅੱਠ ਕਿਲੋ ਪੱਕਾ ਦੁੱਧ ਹੈਗਾ ਵਾ।
ਬਾਕੀ ਚਵਾ ਪਸਮਾ ਓਕੇ ਲੱਗਾ ਜੀ।
ਇਹ ਆ ਕਿ ਅੱਠ ਕਿਲੋ ਦੁੱਧ ਹੋਵੇ ਤੇ ਤੁਹਾਡੇ ਘਰੋਂ ਲੈ ਜੇ, ਨਹੀਂ ਤੇ ਆਪਣੀ ਸਾਈ ਲੈ ਜੇ ਹਨਾ।
ਤੇ ਲੈ ਜੇ, ਨਹੀਂ ਸਾਡੇ ਘਰ ਭੱਜੀ ਲੈ। ਹਾਂਜੀ, ਸਾਈ ਲੈ ਜੇ। ਹਾਂਜੀ।
ਠੀਕ ਠੀਕ ਹੈ, ਤੋਰੋ ਫਿਰ। ਬਾਕੀ ਗਰਮੀ ਦਾ ਮੌਸਮ ਹੈ, ਇੱਥੋਂ ਹੀ ਚਵਾਈ ਕਰਕੇ ਖੜਿਆ ਕਰੋ। ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖ ਦੇਣਾ ਇਹਦਾ?
ਮੁੱਲ ਤੇ ਹਰਪ੍ਰੀਤ ਜਿਹੜੇ ਹਿਸਾਬ ਨਾਲ ਬਾਹਰ ਡੰਗਰ ਨਹੀਂ ਕੋਈ ਲੱਭਣ ਡਿਆ, ਮੁੱਲ ਤੇ ਜੀ ਕਰਦਾ ਪੰਜੀ ਛੱਬੀ ਹਜ਼ਾਰ ਕਰੀ ਜਾਈਏ, ਬਾਕੀ ਤੁਸੀਂ ਦੱਸ ਦਿਓ।
ਹਾਂਜੀ। ਅੱਛਾ, ਜਾਇਜ਼ ਜਿਹਾ ਕਰ ਦਈਏ?
ਦੋ ਹਜ਼ਾਰ ਮਾਣ ਕਰਦੇ ਪੰਜੀ ਚ,
ਨਹੀਂ, ਵੱਧ ਕਰੀਏ ਮਾਨ।
ਵੱਧ ਕਰੀ ਵੀਹ ਹਜ਼ਾਰ ਦੀ ਦੇ ਦਾਂਗੇ।
ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਦੇ ਦਾਂਗੇ, ਪਰ ਕਰਦਾ ਕੋਈ ਵੀਰ ਭਰਾ ਫੋਨ ਲਾਵੇ। ਬਾਕੀ ਜਿਹੜਾ ਵੀ ਕਰੂਗਾ ਯਾਦ ਕਰੂਗਾ, ਛੇ ਫੈਂਡ ਆਉਂਦੀ ਵੱਛੀ ਦੀ।
ਠੀਕ ਆ।
ਬਾਕੀ ਚਵਾ ਪਸਮਾ ਐ ਓਕੇ, ਇੱਕੋ ਦਮ ਐ ਪਸਮਾ ਸੁੱਟਦੀ ਪਵਾਉਂਦੀ ਜਿਵੇਂ।
ਤੇ ਦੁੱਧ ਅੱਠ ਕਿਲੋ ਪੱਕਾ ਬਿਲਕੁਲ?
ਦੁੱਧ ਅੱਠ ਕਿਲੋ ਪੱਕਾ ਹੋਊਗਾ ਲੀਟਰ ਵਾਲਾ।
ਇਹ ਆ ਕਿ ਬਾਕੀ ਕੋ ਫੋਨ ਲਾਵੇ, ਮਾਨ ਤਾਂ ਨਾ ਖੁੱਲ੍ਹਾ ਕਰ ਦੋਗੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਕਿ ਖਾਲੀ ਨਹੀਂ ਮੋੜਨਾ ਕਿਸੇ ਨੂੰ, ਬਸ ਕੋ ਫੋਨ ਲਾਵੇ ਇੱਕ ਵਾਰੀ।
ਫੋਨ ਲਾਵੇ ਕੋਈ ਨਹੀਂ, ਮਾਨ ਤਾਨ ਕਰਾਂਗੇ, ਖੁੱਲ੍ਹਾ ਹੀ ਕਰ ਦਾਂਗੇ, ਖਾਲੀ ਨਹੀਂ ਕਿਸੇ ਨੂੰ ਮੋੜਨਾ, ਸਹੀ ਗੱਲ ਹੈ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਤੇ ਇਹਦੇ ਕੋਲ ਵੀਰ ਜੀ ਕਿੰਨਾ ਜੀ ਦੁੱਧ?
ਦੁੱਧ ਹਲਕੇ ਜੀ ਇਹਦੇ ਹੈਗਾ ਜੀ ਸੱਤ ਕਿਲੋ, ਇਹਦੀ ਗਾਰੰਟੀ ਹੋਊਗੀ ਸਾਢੇ ਛੇ ਕਿਲੋ ਪੱਕਾ, ਜਿਹੜਾ ਸਾਢੇ ਛੇ ਕਿਲੋ ਦੁੱਧ ਹੋਊਗਾ ਇਸ।
ਅੱਛਾ ਅੱਛਾ, ਠੀਕ ਆ। ਤੇ ਇਹ ਵੀ ਠੰਡੀ ਧੀਰੀ ਪੂਰੀ ਆ।
ਠੰਡੀ ਧੀਰੀ, ਠੰਡੀ ਧੀਰੀ, ਇਹਦੀ ਵੀ ਪੰਜ ਪੰਜ ਫੈਂਡ ਆਉਂਦੀ ਹੈ।
ਬਾਕੀ ਇਹ ਹੈ ਕਿ ਗਾਵਾਂ ਜਿਹੜੀਆਂ ਵਾ, ਇਹਨਾਂ ਸੱਜਰਾਂ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ, ਚੰਗੇ ਕੱਦ ਕਾਠ ਵਾਲੀ ਹੈ ਇਹ ਵੀ।
ਉਹਨੂੰ ਤੇ ਹਰਪ੍ਰੀਤ ਜੀ ਕਹਿੰਦੇ ਸੀ ਘਰ ਵਾਲੇ ਵੀ ਥੋੜਾ ਟਾਈਮ ਹੋਇਆ ਸੂਈ ਨੂੰ, ਮਹੀਨਾ ਕੀ।
ਅੱਛਾ,
ਬਾਕੀ ਆਹ ਕਹਿੰਦੇ ਸੀ ਡੇਢ ਮਹੀਨੇ ਦੀ ਬਣੀ ਆ ਗਾੜੀ, ਹੁਣ ਕਹਿ ਕੁਛ ਨਹੀਂ ਸਕਦਾ।
ਠੀਕ ਹੈ।
ਇੱਕੋ ਘਰੋਂ ਜੋੜਾ ਲਿਆਂਦਾ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਆਹ ਜਿਹੜੀ ਕਹਿੰਦੇ ਕਿ ਡੇਢ ਮਹੀਨੇ ਦੀ ਬਣੀ ਵੀ ਆ, ਪਹਿਲੇ ਨੰਬਰ ਵਾਲੀ ਨਹੀਂ ਬਣੀ ਤੇ ਆਹ ਬਣੀ। ਬਾਕੀ ਹੈਗੀ ਜਰਸੀ ਕ੍ਰੋਸ 'ਚ, ਚੰਗੀ ਫੈਟ ਵਾਲੀਆਂ ਗਾਵਾਂ ਵਾ। ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਗਰਮੀਆਂ 'ਚ ਕਈ ਵਾਰੀ ਹੁੰਦਾ ਕਈਆਂ ਦੇ ਪਸ਼ੂ ਭੱਜੇ ਹੁੰਦੇ ਦੁੱਧੋਂ ਤੇ ਘਰ ਦਾ ਦੁੱਧ ਦਾ ਹੀ ਸਾਰਨਾ ਹੁੰਦਾ ਵਾ, ਤੇ ਇਹੋ ਜਿਹੀਆਂ ਗਾਵਾਂ ਜਿਹੜਾ ਵਧੀਆ ਦੁੱਧ ਦਾ ਸਾਰੀ ਜਾਂਦੀਆਂ ਵਾ। ਤੇ ਇਹਦਾ ਵੀਰ ਜੀ ਮੁੱਲ ਫਿਰ
ਇਹਦਾ ਮੁੱਲ ਹਰਪ੍ਰੀਤ ਜੀ ਅਠਾਰਾਂ ਹਜ਼ਾਰ ਕਰਦੇ ਆ।
ਅਠਾਰਾਂ ਹਜ਼ਾਰ ਆ, ਵਿੱਚੋਂ ਕਿੰਨਾ ਮਾਨ ਕਰਨਾ?
ਹਾਂਜੀ, ਹਜ਼ਾਰ ਮਾਨ ਕਰ ਦਾਂਗੇ, ਸਤਾਰਾਂ ਦੇ ਦਾਂਗੇ।
ਯਾਰ ਸਤਾਰਾਂ ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ, ਖੁੱਲ੍ਹਾ ਮਾਨਤਾਨ ਕਰ ਦੋਗੇ ਕਫ?
ਕਰਦਾ ਕਰਦਾ ਕੋਈ ਵੀਰ ਫੋਨ ਲਾਵੇ, ਖੁੱਲ੍ਹਾ ਮਾਨ ਤਾਨ ਕਰਾਂਗੇ, ਮੋੜਦੇ ਨਹੀਂ ਕਿਸੇ ਨੂੰ, ਦੇ ਦਾਂਗੇ ਦੇ ਦਾਂਗੇ ਅਸੀਂ।
ਅੱਛਾ ਠੀਕ ਹੈ।
ਹਾਂਜੀ,
ਤੇ ਉਸ ਤਰ੍ਹਾਂ ਥਣ ਚਵਾ ਓਕੇ ਸਾਰੀਆਂ ਤੇ ਬਿਲਕੁਲ
ਓਕੇ ਜੇ ਥਣ ਚਵਾਇਆ ਪੂਰਾ ਭੂਰ, ਕੋਈ ਛੱਟਾ ਨਹੀਂ ਹੋਊਗਾ ਕਿ ਨਾ ਕੋਈ ਬਾਤ ਘੱਟ ਨਹੀਂ।
ਕਿਸੇ ਦੀ ਬਾਤ ਘੱਟ ਕੁਛ ਨਹੀਂ? ਠੀਕ ਹੈ।
ਹਾਂਜੀ, ਮਿਹਰਬਾਨੀ ਭਾਈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ? ਠੀਕ ਹੈ ਵੀਰ ਜੀ। ਬਾਕੀ ਇੱਥੇ ਆਓ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਚ ਚਾਖ ਕੇ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।